ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਜਦੋਂ ਵੀ ਕੋਈ ਪੰਜਾਬੀ ਸਿੰਗਰ ਕੋਈ ਕੰਮ ਕਰਦਾ ਹੈ ਤੇ ਪੰਜਾਬੀ ਉਹਦੇ ਨਾਲ ਅੱਗੇ ਹੋ ਕੇ ਖੜ੍ਹਦੇ ਨੇ। ਇਸ ਤਰ੍ਹਾਂ ਹੀ GULAB SIDHU ਦੇ ਨਾਲ ਜਿਹੜੇ ਕਿ ਬਾਕੀ ਕਲਾਕਾਰ ਨੇ, ਉਹ ਵੀ ਨਾਲ ਜੁੜ ਕੇ GULAB SIDHU ਦਾ ਸਾਥ ਦੇਣ ਨੂੰ ਤਿਆਰ ਹੋ ਚੁੱਕੇ ਨੇ। ਆਖਿਰਕਾਰ GULAB SIDHU ਨੇ ਇੱਕ ਅਜਿਹਾ ਕੰਮ ਕਰ ਦਿੱਤਾ ਜਿਹੜਾ ਕਿ ਸਿੱਧੂ ਮੂਸੇਵਾਲਾ ਕਰਨਾ ਚਾਹੁੰਦਾ ਸੀਗਾ, ਜਿਸ ਤੋਂ ਬਾਅਦ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਉੱਥੇ ਪਹੁੰਚਦੇ ਨੇ ਅਤੇ GULAB SIDHU ਦੇ ਨਾਲ ਹੋ ਕੇ ਜਿਹੜੇ ਕਿ GULAB SIDHU ਨੇ ਕੰਮ ਦੀ ਪਹਿਲ ਕੀਤੀ ਆ, ਉਹਨੂੰ ਅੱਗੇ ਵਧਾਉਣ ਦੀ ਜਿਹੜੀ ਕਿ ਉਹ ਤਿਆਰੀ ਕਰ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜੀ ਖਾਨ ਨੇ GULAB SIDHU ਦੀ ਫੁੱਲ ਸਪੋਰਟ ਕੀਤੀ ਆ ਅਤੇ ਉਹਨਾਂ ਨੇ ਇਹ ਵੀ ਕਿਹਾ ਆ ਕਿ GULAB SIDHU ਨੇ ਬਹੁਤ ਹੀ ਵਧੀਆ ਕੰਮ ਕੀਤਾ ਆ। ਜਿੰਨੇ ਵੀ ਅਮੀਰ ਲੋਕ ਨੇ ਜਾਂ ਕਲਾਕਾਰ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਇਹ ਕੰਮ ਨੂੰ ਅੱਗੇ ਤੋਂ ਅੱਗੇ ਵਧਾਉਣ ਤੱਕ, ਕਿਉਂਕਿ ਜਿਹੜੇ ਗਰੀਬ ਲੋਕ ਨੇ ਉਹਨਾਂ ਦੀ ਬਹੁਤ ਹੱਦ ਤੱਕ ਜਿਹੜੀ ਕਿ ਉਹ ਸਹਾਇਤਾ ਹੋ ਜਾਂਦੀ ਆ। ਆਖਿਰਕਾਰ ਕੀ ਕੁਝ ਕਿਹਾ ਆ ਜੀ ਖਾਨ ਨੇ GULAB SIDHU ਦੇ ਇਸ ਪਹਿਲ ਬਾਰੇ ਅਤੇ ਕੀ ਕੁਝ ਕੀਤਾ ਆ GULAB SIDHU ਨੇ, ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਬਣੇ ਰਹੋ ਸਾਡੇ ਨਾਲ ਵੀਡੀਓ ਦੇ ਐਂਡ ਤੱਕ। ਅਤੇ ਆਓ ਤੁਹਾਨੂੰ ਅਸੀਂ ਪਹਿਲਾਂ ਜੀ ਖਾਨ ਦੀ ਉਹ ਵੀਡੀਓ ਦਿਖਾ ਦਿੰਦੇ ਹਾਂ, ਜਿਸ ਵਿੱਚ ਕਿ ਉਹ ਤਾਰੀਫ ਕਰਦਾ ਆ ਨਹੀਂ ਥੱਕ ਰਿਹਾ GULAB SIDHU ਦੀ। ਜ਼ਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਲੋੜਵੰਦ ਧੀਆਂ ਦੇ ਵਿਆਹ ਕੀਤੇ ਨੇ।
ਉਹ ਦਿਲ ਦਾ ਚੰਗਾ ਗਾ, ਉਹਦੇ ਜੋ ਦਿਲ 'ਚ ਠਾਣ ਲਈ ਉਹਨੇ ਉਹ ਕਰਕੇ ਹਟਦਾ। ਬਹੁਤ ਟਾਈਮ ਦਾ ਕਹਿੰਦਾ ਸੀਗਾ ਜੀ ਖਾਨ ਆਪਾਂ ਆਹ ਕਰਨਾ ਗਾ ਯਾਰ, ਆਪਾਂ ਕੁੜੀਆਂ ਦੇ ਵਿਆਹ ਕਰਨੇ ਆ, ਕਰਨੇ ਆ, ਕਰਨੇ ਆ। ਮੈਂ ਕਿਹਾ ਕਰਦੇ ਇੱਕ ਦਿਨ ਚੱਕ ਦੇ ਫੱਟੇ, ਪਰ ਉਹ ਅੱਜ ਦਿਨ ਆ ਹੀ ਗਿਆ। ਬਹੁਤ ਚੰਗਾ ਉਪਰਾਲਾ ਗਾ। ਇੱਥੋਂ ਸੇਧ ਮਿਲਦੀ ਹੈ ਕਿ ਜਿੰਨੇ ਹੋਰ ਵੀ ਤਕੜੇ ਮੁੰਡੇ ਆ ਜਾਂ ਬਹੁਤ ਤਕੜੇ ਘਰ ਦੇ ਲੋਕ ਨੇ, ਵੀ ਗਰੀਬ ਬੱਚਿਆਂ ਦੀ ਮਦਦ ਜ਼ਰੂਰ ਕਰੋ। ਚਾਹੇ ਉਹ ਇਹ ਨਹੀਂ ਕਿ ਵਿਆਹ ਹੀ ਕਰਨੇ ਆ, ਪੜ੍ਹਾਈ 'ਚ ਕਰ ਦਿਓ, ਠੀਕ ਆ, ਜਾਂ ਕਿਸੇ ਨੂੰ ਨੌਕਰੀ ਦੇ ਦਿਓ, ਜਾਂ ਕਿ- ਕਿਸੇ ਵੀ ਕਿਸ- ਕਿਸਮ ਦੀ ਯਾਰ ਹੈਲਪ ਕਰੋ, ਬਸ ਗੱਲ ਇਹ ਹੈ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਸ ਦੇ ਵਿੱਚ ਕਿ ਤੁਹਾਨੂੰ ਦੱਸ ਦਈਏ ਕਿ GULAB SIDHU ਨੇ ਜਿਹੜੀਆਂ ਕਿ ਗਰੀਬ ਘਰ ਦੀਆਂ ਕੁੜੀਆਂ ਨੇ ਉਹਨਾਂ ਦੇ ਵਿਆਹ ਕਰਵਾਏ ਨੇ ਤੇ ਇਹ ਆਪਣਾ ਜਿਹੜਾ ਕਿ ਕੰਮ ਦੀ ਅਪੀਲ ਜਿਹੜੀ ਕਿ ਸ਼ੁਰੂ ਕੀਤੀ ਆ GULAB SIDHU ਨੇ, ਇਹ ਆਪਣੇ ਜਨਮ ਦਿਨ ਦੇ ਮੌਕੇ ਤੇ ਹੀ ਕੀਤੀ ਆ, ਜਿਸ ਦੇ ਉੱਪਰ ਕਿ ਸਾਰੇ ਕਲਾਕਾਰ GULAB SIDHU ਦੁਆਰਾ ਬੁਲਾਏ ਗਏ ਸੀਗੇ ਅਤੇ ਉੱਥੇ ਹੀ ਸਿੱਧੂ ਦੇ ਪਿਤਾ ਵੀ ਜਿਹੜੇ ਕਿ ਉਹ ਪਹੁੰਚੇ ਸੀਗੇ, ਜਿਸ ਤੋਂ ਬਾਅਦ ਕਿ ਸਾਰੇ ਕਲਾਕਾਰਾਂ ਨੇ GULAB SIDHU ਦੀ ਫੁੱਲ ਅੱਗੇ ਆ ਕੇ ਸਪੋਰਟ ਕੀਤੀ ਆ। ਜਿਸ ਤੋਂ ਬਾਅਦ ਕਿ ਕਈ ਕਲਾਕਾਰਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਕੋਈ ਪੰਜਾਬੀ ਕਲਾਕਾਰ ਇੱਦਾਂ ਦਾ ਕੰਮ ਕਰਦਾ ਹੈ ਤੇ ਸਾਡੀ ਸ਼ਾਨ ਦੇ ਵਿੱਚ ਜਿਹੜਾ ਕਿ ਬਹੁਤ ਹੀ ਵਾਧਾ ਪਾਉਂਦਾ ਆ, ਕਿਉਂਕਿ ਅਸੀਂ ਵੀ ਇੱਕ ਪੰਜਾਬੀ ਹੋਣ ਦੇ ਨਾਤੇ 'ਤੇ ਅੱਗੇ ਤੋਂ ਇਹ ਕੰਮ ਦੇ ਵਿੱਚ ਹਿੱਸਾ ਪਾਵਾਂਗੇ ਤਾਂ ਕਿ ਜਿਹੜੇ ਕਿ ਗਰੀਬ ਲੋਕ ਨੇ ਉਹਨਾਂ ਦੀ ਸਹਾਇਤਾ ਹੋ ਸਕੇ, ਕਿਉਂਕਿ ਅਸੀਂ ਦੇਖ ਸਕਦੇ ਹਾਂ ਕਿ GULAB SIDHU ਨੇ ਇਸ ਕੰਮ ਦੀ ਪਹਿਲ ਕਰ ਦਿੱਤੀ ਆ। ਹੁਣ ਤੁਹਾਨੂੰ ਦੱਸ ਦਈਏ ਕਿ ਬਾਕੀ ਕਲਾਕਾਰ ਜਿਹੜੇ ਨੇ ਉਹ ਇਹ ਗੱਲਾਂ ਤਾਂ ਕਹਿ ਰਹੇ ਨੇ ਕਿ ਅਸੀਂ ਅੱਗੇ ਤੋਂ ਇਸ ਕੰਮਾਂ ਦੇ ਵਿੱਚ ਹਿੱਸਾ ਲਵਾਂਗੇ, ਪਰ ਤੁਹਾਨੂੰ ਦੱਸ ਦਈਏ ਕਿ GULAB SIDHU ਨੇ ਇਕੱਲੇ ਹੀ ਇਹੋ ਜਿਹਾ ਕੰਮ ਕਰ ਦਿੱਤਾ ਜਿਸ ਦੇ ਵਿੱਚ ਕਿ ਕਿਸੇ ਦੀ ਮਦਦ GULAB SIDHU ਨੇ ਹਾਲੇ ਤੱਕ ਨਹੀਂ ਲਈ। ਪਰ ਜਦੋਂ ਵੀ ਅੱਗੇ ਤੋਂ ਇਹ ਕੰਮ ਕਰਨ ਅਤੇ ਸਾਰੇ ਜਾਣੇ ਰਲ ਕੇ ਇਹਨਾਂ ਦਾ ਜਿਹੜਾ ਕਿ ਸਾਥ ਦੇਣ ਅਤੇ ਬਹੁਤ ਹੀ ਵਧੀਆ ਇੱਕ ਜਿਹੜੀ ਕਿ ਸ਼ੁਰੂਆਤ ਕਰ ਦਿੱਤੀ ਗਈ ਹੈ GULAB SIDHU ਦੁਆਰਾ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਆ ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ।